ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਾ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਬਾਈ ਨਿਰਮਲ ਕੋਲੇ ਆਏ, ਪਿੰਡ ਭਾਈ ਰੂਪਾ, ਤੇ ਬਾਈ ਨਾਲ ਕਰਾਉਣੇ ਗੱਲਬਾਤ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ, ਬਹੁਤ ਵਧੀਆ ਜੀ।
3 ਕੁ ਦਿਨ ਹੋ ਗਏ ਆਪਾਂ ਤੁਹਾਡੀਆਂ ਵੀਡੀਓ ਪਾਈਆਂ ਜੀ, ਦੋ ਵਹਿੜਾਂ ਦੀਆਂ ਵਿਕ ਗਈਆਂ ਵੀਰੇ?
ਹਾਂਜੀ ਹਾਂਜੀ, ਹੋ ਗਈ ਜੀ।
ਠੀਕ ਆ, ਤੇ ਅੱਜ ਵੀਰੇ ਇੱਕ ਵਹਿੜ ਆ ਗਈ ਹੈ ਸੇਲ ਲਈ।
ਹਾਂਜੀ, ਪਹਿਲਾ ਸੂਆ ਜੀ ਬਾਈ ਇਹ।
ਠੀਕ ਆ, ਨਾਮ ਐਡਰੈਸ ਬੋਲ ਦਿਓ ਵੀਰੇ ਪਹਿਲਾਂ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ। ਹਾਂਜੀ। ਠੀਕ ਆ, ਨੇੜੇ ਤੇੜੇ ਦੇ ਪਿੰਡ ਵੀਰੇ?
ਨੇੜੇ ਤਾਂ ਸਲਾਪੁਰਾ ਜਾਂਦਾ ਜੀ, ਇੱਧਰ ਭਗਤਾ ਭਾਈ ਕਾ ਤੇ ਰਾਮਪੁਰਾ ਫੂਲ ਵਿਚਾਲੇ ਜਾ ਜਾਂਦਾ ਜੀ।
ਠੀਕ ਆ ਵੀਰੇ, ਨੰਬਰ ਬੋਲਿਓ ਜੀ।
9463842852 ਜੀ।
ਹਾਂਜੀ, ਦੂਜਾ ਵੀ ਬੋਲ ਦਿਓ।
ਦੂਜਾ ਹੈਗਾ 7887820605 ਜੀ।
ਅੱਜ ਵੀਰੇ ਪਲੂਣ ਵਹਿੜ ਹੈਗੀ?
ਹਾਂ, ਪਹਿਲਾ ਸੂਆ ਸੂਈ ਵਹਿੜ ਹੈ ਜੀ।
ਠੀਕ ਆ ਵੀਰੇ, ਕਦੋਂ ਸੂਈ ਆ ਨਿਰਮਲ?
ਇਹ 6-7 ਦਿਨ ਦੀ ਸੂਈ ਹੈ ਜੀ।
6-7 ਦਿਨ ਦੀ?
ਹਾਂਜੀ, ਆਪਣੇ ਕੋਲੇ ਅੱਜ ਹੀ ਆਈ ਹੈ ਜੀ ਇਹ।
ਤੁਹਾਡੇ ਕੋਲੇ ਅੱਜ ਆਈ ਹੈ।
ਹਾਂ, ਆਪਾਂ ਲੈ ਕੇ ਆਏ।
ਤੇ ਕਿੰਨਾ ਕੁ ਹੁਣ ਇਹ ਥੱਲੇ ਦੁੱਧ ਤਿਆਰ ਹੈਗਾ?
ਇਹ ਥੱਲੇ ਹੈਗਾ ਜੀ ਮੰਨ ਕੇ ਚਲੋ ਵੀ 11 ਕੁ ਲੀਟਰ।
11 ਕੁ ਲੀਟਰ।
ਹਾਂਜੀ, ਹਾਂਜੀ, ਐਂ ਖੜੀ ਠੁੰਡੀ ਬਹੁਤ ਜ਼ਿਆਦਾ ਜੀ।
ਯਾਨੀ ਰੈਡੀ ਦਾ ਹੈਗਾ। ਆਹ ਦੇਖੋ, ਇਹ ਥਣ ਥੁਣ ਦੇਖੋ ਤੁਸੀਂ, ਕਿਆ ਬਾਤ ਲੱਗਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਆ।
ਹਾਂ, ਤੁਹਾਨੂੰ ਬੜਾ ਚੰਗਾ ਲੱਗਿਆ ਜੀ।
ਤੇ ਮੱਝ ਰੱਖਣ ਦੀ ਤੁਹਾਨੂੰ ਲੋੜ ਨਹੀਂ, ਇੰਨੀ ਵਧੀਆ ਹੈਗੀ।
ਬਾਕੀ ਠੰਡੀ ਠੁੰਡੀ ਬਹੁਤ ਆ ਜੀ, ਨਾਲੇ ਗਰਮੀ ਗੁਰਮੀ ਨਹੀਂ ਮੰਨਦੀ ਜੀ।
ਹੋਰ ਕਿੰਨਾ ਮਗਰ ਕੀ ਆ ਗਿਆ ਵੀਰੇ ਇਹਦੇ?
ਵੱਛੀ ਹੈ ਜੀ ਮਗਰ।
ਸਾਹੀਵਾਲ ਨਸਲ ਦੀ ਵੱਛੀ ਆ ਗਈ ਨਾ।
ਹਾਂਜੀ ਹਾਂਜੀ, ਵੱਛੀ ਜੀ ਮਗਰ।
ਤੇ ਪੂਰੀ ਚੰਗੀ ਵਹਿੜ ਹੈਗੀ। ਤੇ ਹੋਰ ਕਿੰਨਾ ਕੁ ਦੁੱਧ ਵਾਜੂ ਵੀਰੇ?
ਉਹ ਦੇ ਦੂ ਜੀ 13-14 ਲੀਟਰ।
ਆਰਾਮ ਨਾਲ ਹੀ।
ਹਾਂਜੀ, ਆਰਾਮਦਾਰੀ ਬਾਕੀ ਸਾਫ ਸੂਫ ਬਹੁਤ ਆ ਜੀ, ਦੇਖੋ
ਕੱਢ ਲਓ ਬਾਹਰ ਨੂੰ। ਆਹ ਦੇਖੋ ਜੀ, ਥੱਲੇ ਥੱਲੇ ਬਹੁਤ ਵਧੀਆ ਪਈ ਆ, ਸਾਫ ਕੰਪੈਕਟ ਆਰਡਰ ਆ, ਖੁੱਚਾਂ ਤੋਂ ਤਾਂ ਵਾਲਾ ਹਵਾਨਾ ਹੈਗਾ, ਕੋਈ ਟੁੱਟਮਾ ਹਵਾਨਾ ਨਹੀਂ।
ਬਾਹਲੀ ਸਾਫ ਹੈ ਜੀ ਹਾਂ। ਬਾਕੀ ਐਂ ਠੰਡੀ ਠੁੰਡੀ ਜਿਵੇਂ ਮਰਜ਼ੀ ਵੜੋ ਜੀ, ਜਿੱਧਰ ਦੀ ਮਰਜ਼ੀ ਬੈਠੀ ਜਾਓ, ਕੋਈ ਚੱਕਰ ਨਹੀਂ।
ਹਾਂ ਠੀਕ ਆ ਜੀ, ਤੇ ਪੂਰੀ ਚੰਗੀ ਆ। ਤੋਰਾ ਤਾਰਾ ਕਰਾ ਦਿਓ ਚੈੱਕ। ਥਣ ਤਾਂ ਦੂਜੇ ਸੂਏ ਵਰਗੇ ਆ ਵੀਰੇ ਇਹਦੇ, ਕਰ ਲਓ ਚੈੱਕ। ਘਰੇ ਦੁੱਧ ਪੀਣ ਨੂੰ ਤੁਹਾਨੂੰ ਮਰਦੀ ਨਹੀਂ, ਡੋਲੂ ਚੱਕ ਕੇ ਜਾਣ ਦੀ ਕਿਸੇ ਦੇ ਲੋੜ ਨਹੀਂ ਹੈਗੀ। ਰੱਖ ਲਿਓ ਤੇ ਪਾ ਲਿਓ ਪੱਠੇ ਤੇ ਚੋ ਲਿਓ। ਆ ਲਓ ਜੀ, ਕਰੋ ਚੈੱਕ। ਪੂਰਾ ਕੰਪੈਕਟ ਆਰਡਰ ਆ, ਜਿਵੇਂ ਕੰਪੀਟੀਸ਼ਨ ਵਾਲੀਆਂ ਵਹਿੜਾਂ ਦਾ ਹੁੰਦਾ ਉਸ ਤਰ੍ਹਾਂ ਦਾ ਹਵਾਨਾ ਇਹਦਾ। ਥਣਾ ਥੁਣਾ ਵੀ ਪੂਰੀ ਵਧੀਆ, ਦੁੱਧ ਰੈਡੀ 11 ਕਿਲੋ, ਚੋ ਕੇ ਲੈ ਜਾਓ, ਭਾਉਂਦੀ ਆਪਦੀ ਐਂ ਮੰਗਾ ਲਿਓ।
ਹਾਂਜੀ, ਬਾਕੀ ਠੰਡੀ ਤਾਂ ਇੰਨੀ ਆਪਾਂ ਮੈਂ ਇੱਥੇ ਖੜੀ ਦੇ ਮੰਨ ਕੇ ਚੱਲ ਥੱਲੇ ਫਿਰ ਬਹਿ ਜਾ ਜੀ, ਕੋਈ ਚੱਕਰ
ਆਹ ਦੇਖੋ ਜੀ। ਠੀਕ ਹੈ ਜੀ, ਠੀਕ ਹੈ। ਠੰਡੀ ਠੁੰਡੀ ਬਥੇਰੀ ਆ ਵੀਰੇ, ਠੰਡੀ ਠੁੰਡੀ ਦਾ ਕੋਈ ਅੰਤ ਨਹੀਂ। ਆ ਲਓ ਜੀ,
ਇੱਥੇ ਹੀ ਬਹਿ ਜੂ ਜੀ। ਕੋਈ ਚੱਕਰ ਨਹੀਂ।
ਆਹ ਦੇਖੋ ਜੀ। ਚਲੋ ਲੈ ਚਲੋ ਵੀਰੇ।
ਠੰਡੀ ਵਾਲੀ ਹੌਲੀ
ਆਹ ਲਓ ਵੀਰੋ, ਕਰ ਲਓ ਚੈੱਕ ਤੋਰਾ ਤਾਰਾ। ਪੂਰਾ ਚੰਗਾ ਆਰਡਰ ਆ ਥੱਲੇ, ਤੇ ਦੁੱਧ ਪੀਣ ਵਾਲਾ ਸੌਦਾ, ਕੱਦ ਕਾਠ ਵੀ ਵਧੀਆ। ਮਗਰ ਵੱਛੀ ਆ ਗਈ ਸਾਹੀਵਾਲ ਨਸਲ ਦੀ ਚੰਗੀ, ਤੇ ਭਾਲ ਲਿਓ। ਧਾਰਾਂ ਧੂਰਾਂ ਕਰਾਏਂਗਾ ਵੀਰੇ ਚੈੱਕ?
ਕਰਾ ਦੇਣੇ ਜੀ, ਕੋਈ ਚੱਕਰ ਨਹੀਂ, ਕਰਾ ਦੇਣੀ ਜੀ।
ਕਰਾ ਦਿਓ ਫਿਰ ਧਾਰਾਂ ਧੂਰਾਂ ਚੈੱਕ ਇਹਦੀਆਂ, ਮੰਗਾ ਲਿਓ।
ਬਾਹਲੀ ਠੰਡੀ ਦਾ ਕੋਈ ਚੱਕਰ ਨਹੀਂ।
ਤੇ ਰੇਟ ਇਹਦਾ ਕੀ ਆ ਗਿਆ ਵੀਰੇ ਨਿਰਮਲ? ਜਾਇਜ਼ ਜਿਹਾ ਹੀ ਕਰਦੀ ਬਸ,
ਰੇਟ ਜੀ ਦੇ ਦਾਂ 33,000 ਦੀ।
ਛੋਟ ਛਾਟ ਹੋ ਜੂਗੀ, ਮਾਨਤਾਨ।
ਹਾਂਜੀ, ਕਰਦੇ ਕਰਦੇ ਜੀ, ਮਾਨਤਾਨ ਕਰਦੇ।
ਚਲੋ ਮਾਰੋ ਧਾਰਾਂ ਫਿਰ। ਪੂਰੀ ਵਧੀਆ ਵਹਿੜ ਆ ਵੀਰੇ, ਕਰ ਲਿਓ ਬਾਈ ਨਾਲ ਸੰਪਰਕ। ਬੱਚਾ ਲਾ ਕੇ ਤੁਹਾਨੂੰ ਦਿਖਾ ਰਹੇ ਆ।
ਵੱਛੀ ਮਗਰ ਜੀ।
ਵੱਛੀ ਮਗਰ ਆ ਸਾਹੀਵਾਲ ਨਸਲ ਦੀ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਬੰਨੋ ਵੀਰੇ ਬੱਚਾ।
ਇੱਕ ਪਸਮਾ ਪਸਮੂ ਤੁਹਾਨੂੰ ਦਿਖਾ ਦੀ, ਇੱਕ ਨੰਬਰ ਪਸਮਾ, ਦੁੱਧ ਭਾਂਡੇ 'ਚ ਪਾਉਣ ਵਾਲਾ ਵੀਰੇ। ਵੀਡੀਓ ਬਣਾਉਣ ਦਾ ਸਮਾਂ ਆਪਣਾ 3 ਕੁ ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਲੇਵਾ ਇਹਨੇ ਹੱਥ ਨੂੰ ਹੋਰ ਵੀ ਭਰ ਲੈਣਾ। ਮਾਰਿਓ ਵੀਰੇ ਧਾਰ। ਆਹ ਦੇਖੋ ਜੀ,
ਥਣ ਦੇਖੋ ਜੀ, ਐ ਨਹੀਂ ਪਹਿਲੇ ਸੂਏ ਵਾਂਗੂ ਵੀ ਛੋਟਾ ਛੋਟਾ ਹੋਊਗਾ, ਦੂਜੇ ਸੂਏ ਵਰਗਾ ਥਣ ਲੱਗਿਆ।
ਥਣ ਬਹੁਤ ਵਧੀਆ। ਥਣ ਦੀ ਤਾਂ ਕੋਈ ਦਿੱਕਤ ਹੀ ਨਹੀਂ ਪਾਉਂਦੀ, ਬੱਚਾ ਸਿੱਖੀ ਚੱਲੇ ਇੱਥੇ।
ਹਾਂਜੀ, ਉਹ ਜਵਾਕ ਚੋਈ ਜਾਣ ਜੀ, ਹਿਲਦੀ ਨਹੀਂ।
ਹਾਂ, ਆਹ ਦੇਖੋ ਜੀ ਧਾਰ ਤਾਂ ਕਿਆ ਬਾਤ ਆ,
ਲੋ ਜੀ,
ਗੰਨੇ ਵਾਂਗੂ ਵਰਦੀਆਂ, ਡਾਂਗਾਂ ਵਰਗੀਆਂ ਧਾਰਾਂ ਗੀਆਂ।
ਕੰਮ ਕਰੋ
ਕਰੋ ਜੀ ਚੈੱਕ, 2 ਮਿੰਟਾਂ ਵਾਲੀ ਚਵਾਈ ਆ ਸਿਰਫ ਵੀਰੇ।
ਲੋ ਜੀ।
ਓਕੇ ਵੀਰੇ, ਮਿਲੋ ਬਸ, ਕਾਹਨੂੰ ਆਪਾਂ 13ਵਾਂ ਰਤਨ ਡੋਲਣਾ। ਆਹ ਦੇਖੋ ਜੀ, ਕਰੋ ਚੈੱਕ, ਥਣ ਫੇਰ ਕਰ ਲਓ ਚੈੱਕ, ਵੱਛੀ ਮਗਰ ਆ ਗਈ। ਤੇ ਮੁੱਲ ਬਾਈ ਨੇ 33,000 ਕਰਿਆਗਾ, ਮਾਨਤਾਨ ਵਿੱਚੋਂ ਹੋ ਜਾਊਗਾ। ਪਿੰਡ ਭੈਰੂਪਾ, ਜ਼ਿਲ੍ਹਾ ਬਠਿੰਡਾ, ਨੇੜੇ ਸਲਾਂਤਪੁਰਾ। ਆਰਡਰ ਫੇਰ ਦੇਖ ਲਓ ਜੀ ਥੱਲੇ ਤੋਂ,
ਮੈਂ ਕਿਹਾ ਲੋ ਜੀ,
ਪੂਰਾ ਵਧੀਆ ਦੁੱਧ ਬਾਈ ਨੇ ਜੈਨੂਅਨ ਕਿਹਾ ਗਾ, ਜਿੰਨਾ ਕਿਹਾ ਸਹੀ ਕਿਹਾ ਗਾ। ਤੇ ਨੰਬਰ ਫੇਰ ਬੋਲਦੀ ਵੀਰੇ ਨਰਮਲ।
ਠੰਡੀ ਬਾਹਲੀ ਹੈ ਜੀ ਬੱਚੀ। ਨੰਬਰ ਹੈ 9463842852 ਜੀ, ਦੂਜਾ 707820 651।
ਠੀਕ ਹੈ ਜੀ, ਆਹ ਦੇਖ ਲਓ ਵੀਰੇ ਦੁਬਾਰਾ ਫਿਰ ਸਾਰੇ ਵੀਰਾਂ।
ਬੱਚੀ ਯਾਰ ਸੀਲ ਠੰਡੀ ਹੈ ਜੀ, ਇਹ ਗੱਲ ਨਹੀਂ ਕੋਈ ਜਵਾਕ ਬੈਠਾ ਰਿਹਾ ਥੱਲੇ।
ਨਹੀਂ ਉਹ ਦੀਂਦੀ ਹੈ ਜੀ, ਰੰਗ ਰੁੰਗ ਵੀ ਬਹੁਤ ਸੋਹਣਾ, ਕਾਲਾ ਰੰਗ ਆ ਗਿਆ।
ਹਾਂ ਹਾਂ, ਬਾਕੀ ਗਾਂ ਨੂੰ ਵਧਣ ਵਾਲੀ ਕੱਦ ਕਾਠ ਵਾਲੀ ਆ।
ਤੇ ਬਾਕੀ ਦੀ ਗੱਲ ਕੱਦ ਕਾਠ ਵੀ ਚੰਗਾ ਗਾ, ਹਿੱਲਣ ਵਾਲੀ ਹੈ ਨਹੀਂ।
ਹਾਂ, ਜੇ ਗਾਂ ਨੂੰ ਸੇਵਾ ਵਾਲੇ ਬੰਦੇ ਕੋਈ ਕੰਮ ਗਾਂ ਨੂੰ ਦੁੱਧ ਵੀ 18-20 ਕਿਲੋ ਦੇਣਾ ਜੀ ਅਗਲੇ ਸੂਏ।
ਹਾਂਜੀ ਹੈ, ਆਰਾਮ ਨਾਲ ਦੇਣਾ, ਹੁਣੇ ਹੀ ਦੇਊਗੀ ਵੀਰੇ ਦੁੱਧ ਤਾਂ ਇਹ।
ਹਾਂ, ਇਹ ਤਾਂ ਥੋੜੀ ਸਮਾਈ ਨਹੀਂ ਸੀ ਜਿਹਤੋਂ ਲਈ ਆਪਾਂ, ਸੰਭੀ ਵੀ ਨਹੀਂ ਬੱਚੀ, ਨਹੀਂ ਤਾਂ ਬੱਚੀ ਹੁਣ ਵੀ 50,000 ਦੀ ਸੀ।
ਸਮਝ ਗਏ ਜੀ, ਠੀਕ ਆ। ਆ ਤੁਹਾਡੇ ਕੋਲੇ ਵੀ ਜੇ ਖੜੀ ਰਹੇਗੀ ਫੇਰ ਤਾਂ ਤੁਸੀਂ ਦੁੱਧ ਜਦੋਂ ਆ ਗਈ 15 ਕਿਲੋ ਤੇ ਫੇਰ ਤਾਂ ਰੇਟ ਵੀ ਇਹਦਾ ਹੋਰ ਹੋਊਗਾ।
ਹਾਂ, ਫਿਰ ਉਹ ਜਿਹਾ ਰੇਟ ਹੋਊ ਜੀ।
ਹਾਂ, ਹੁਣ ਉਹ ਜਿਹਾ।
ਅੱਜ ਫਿਰ ਆਈ ਆਈ ਹੈ ਜੀ ਉਹ ਜਿਹਾ ਰੇਟ ਹੈ ਜੀ।
ਠੀਕ ਆ, ਆਹ ਕਰ ਲਓ ਵੀਰੇ ਚੈੱਕ।
ਹਾਂਜੀ।
ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ ਦੇ ਨਾਲ।